ਪੰਜਾਬ ਦੇ ਵਿੱਚ ਹੜ੍ਹ ਆਏ ਤੇ ਇਹਨਾਂ ਹੜ੍ਹਾਂ ਦੇ ਕਾਰਨ ਕਾਫੀ ਭਾਰੀ ਨੁਕਸਾਨ ਹੋਇਆ ਤੇ ਦੂਜੇ ਪਾਸੇ ਉੱਥੇ ਹੀ ਦੱਸ ਦਈਏ ਕਿ ਲਗਾਤਾਰ ਕਿਸਾਨ ਜਥੇਬੰਦੀਆਂ, ਸਿਆਸਤਦਾਨ ਤੇ ਹੋਰ ਪੰਜਾਬੀਆਂ ਦੇ ਵੱਲੋਂ ਹੜ੍ਹ ਪੀੜਤਾਂ ਨੂੰ ਲੈ ਕੇ ਮਦਦ ਕੀਤੀ ਗਈ ਤੇ ਹੁਣ ਉਗਰਾਹਾਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਗਰਾਹਾਂ ਦੀ ਜਥੇਬੰਦੀ ਦੇ ਵੱਲੋਂ ਹੜ੍ਹ ਪੀੜਤਾਂ ਦੇ ਲਈ ਜਿਹੜੀ ਕਿ ਸਮੱਗਰੀ ਭੇਜੀ ਗਈ ਹੈ ਤੇ ਅੱਜ ਉੱਥੇ ਹੀ ਉਹਨਾਂ ਦਾ ਬਿਆਨ ਸਾਹਮਣੇ ਆ ਰਿਹਾ ਹੈ। ਹੜ੍ਹ ਪੀੜਤਾਂ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਜਿਹੜੀ ਚੀਜ਼ ਦੀ ਸਮੱਗਰੀ ਦੀ ਲੋੜ ਹੈ, ਉਹ ਅਸੀਂ ਮੁਹੱਈਆ ਜ਼ਰੂਰ ਕਰਵਾਵਾਂਗੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਅਸੀਂ ਜਿਹੜਾ ਅੰਮ੍ਰਿਤਸਰ ਦੇ ਵਿੱਚ ਅਜਨਾਲਾ ਜਿਹੜਾ ਰਾਵੀ ਦੇ ਕੰਢੇ ਤੇ ਪਿੰਡ ਨੇ, ਉਹਨਾਂ ਦੇ ਜਿਹੜੇ ਨੁਕਸਾਨ ਉਹਦੇ ਮੁਆਵਜ਼ੇ ਦੀ ਤੀਜੀ ਚੌਥੀ ਕਿਸ਼ਤ ਭੇਜ ਰਹੇ ਆ, ਜਿਹਦੇ ਵਿੱਚ ਦਰਜਨ ਦੇ ਲਗਭਗ ਭੋਗ ਵਾਲੀਆਂ ਟਰਾਲੀਆਂ ਨੇ, 3000 ਤੋਂ ਵੱਧ ਕੱਟਾ ਜਿਹੜਾ ਹੈ ਉਹ ਕਣਕ ਦਾ, ਜਿਹਨੂੰ ਤੋੜਾ ਕਹਿੰਦੇ ਅਸੀਂ ਬੀਜ ਦਾ, ਇਹ ਅਸੀਂ ਅੱਜ ਸੀਡ ਵਾਸਤੇ ਭੇਜਦੇ ਹਾਂ। ਇਹ ਤੋਂ ਬਾਅਦ ਜਾ ਕੇ ਇਹ ਕਾਫਲਾ ਹੋਰ ਵੱਡਾ ਹੋ ਜਾਣਾ, ਕਿਉਂਕਿ ਬਰਨਾਲਾ ਜ਼ਿਲ੍ਹਾ ਦੇ, ਮੋਗਾ ਦੇ, ਮਲੇਰਕੋਟਲਾ ਤੇ ਇਹ ਜ਼ਿਲ੍ਹੇ ਇਕੱਠੇ ਹੋਣਾ, ਪਟਿਆਲਾ ਜ਼ਿਲ੍ਹਾ ਵਾਲੇ ਪਾਸੇ ਇਕੱਠੇ ਹੋਣਾ। ਇਹ ਮੋਗਾ ਬੁੱਧੀਪੁਰਾ ਚੌਕ ਤੋਂ ਕਾਫਲਾ ਅਜਨਾਲੇ ਵੱਲੋਂ ਰਵਾਨਾ ਹੋਣਾ। ਇਹ ਸਾਡੀ ਵੱਡੀ ਕਿਸ਼ਤ ਹੈ। ਇਸ ਤੋਂ ਬਾਅਦ ਅਸੀਂ ਦੂਸਰੇ ਦਿਨਾਂ ਦੇ ਵਿੱਚ ਜਿਹੜੀ ਜ਼ਮੀਨ ਪਈ ਹੈ ਜਾਂ ਬਾਹ ਬੀਜਣ ਵਾਲੀਆਂ ਜ਼ਮੀਨਾਂ ਪਾਉਣ ਵਾਲੀਆਂ, ਇਹ ਵੀ ਕਿਸ਼ਤਾਂ ਅਸੀਂ ਭੇਜਾਂਗੇ, ਕਿਉਂਕਿ ਝੋਨੇ ਦਾ ਸੀਜ਼ਨ ਸ਼ੁਰੂ ਹੋ ਜਾਣਾ ਹੁਣ ਇੱਧਰ। ਅਸੀਂ ਅੱਜ ਇਹ ਕਾਫਲੇ ਨੂੰ ਹੁਣ ਮਾਰਚ ਕਰ ਰਹੇ ਹਾਂ, ਜਿਹਦੀ ਅਗਵਾਈ ਅਮਰੀਕ ਸਿੰਘ ਗੰਡੂਆ ਤੇ ਜਗਤਾਰ ਸਿੰਘ ਕਾਲਾ ਝੱਟ ਦਰਬਾਰ ਸਿੰਘ ਸਾਜਨਾ ਹੋਰਾਂ ਨੇ ਕਰਨੀ ਹੈ ਤੇ ਅੰਮ੍ਰਿਤਸਰ ਦੇ ਵਿੱਚ ਜਾ ਕੇ ਜਿਹੜਾ ਦੇ ਮੱਠੀ ਤੇ ਆਉਣਾ ਹੈ, ਉਧਰ ਸਾਡਾ ਟੀਮ ਦਾ ਸੰਪਰਕ ਹੈ। ਇਹ ਤਕਰੀਬਨ ਅੱਧੇ ਘੰਟੇ, ਪੌਣੇ 10:15 ਹੋ ਗਏ ਹੋਣੇ ਆ, 10:30, ਤੇ ਅਸੀਂ ਇਹ ਕਾਫਲਾ ਤੋਂ ਮਾਰਚ ਕਰਨਾ। ਅੱਜ ਅਸੀਂ ਜਿਹੜਾ ਅੰਮ੍ਰਿਤਸਰ ਦੇ ਵਿੱਚ ਅਜਨਾਲਾ ਜਿਹੜਾ ਰਾਵੀ ਦੇ ਕੰਢੇ ਤੇ ਪਿੰਡ ਨੇ, ਉਹਨਾਂ ਦੇ ਜਿਹੜੇ ਨੁਕਸਾਨ ਉਹਦੇ ਮੁਆਵਜ਼ੇ ਦੀ ਤੀਜੀ ਚੌਥੀ ਕਿਸ਼ਤ ਭੇਜ ਰਹੇ ਆ, ਜਿਹਦੇ ਵਿੱਚ ਦਰਜਨ ਦੇ ਲਗਭਗ ਭੋਗ ਵਾਲੀਆਂ ਟਰਾਲੀਆਂ ਨੇ, 3000 ਤੋਂ ਵੱਧ ਕੱਟਾ ਜਿਹੜਾ ਹੈ ਉਹ ਕਣਕ ਦਾ, ਜਿਹਨੂੰ ਤੋੜਾ ਕਹਿੰਦੇ ਅਸੀਂ ਬੀਜ ਦਾ, ਇਹ ਅਸੀਂ ਅੱਜ ਸੀਡ ਵਾਸਤੇ ਭੇਜਦੇ ਹਾਂ। ਇਹ ਤੋਂ ਬਾਅਦ ਜਾ ਕੇ ਇਹ ਕਾਫਲਾ ਹੋਰ ਵੱਡਾ ਹੋ ਜਾਣਾ, ਕਿਉਂਕਿ ਬਰਨਾਲਾ ਜ਼ਿਲ੍ਹਾ ਦੇ, ਮੋਗਾ ਦੇ, ਮਲੇਰਕੋਟਲਾ ਤੇ ਇਹ ਜ਼ਿਲ੍ਹੇ ਇਕੱਠੇ ਹੋਣਾ, ਪਟਿਆਲਾ ਜ਼ਿਲ੍ਹਾ ਵਾਲੇ ਪਾਸੇ ਇਕੱਠੇ ਹੋਣਾ। ਇਹ ਮੋਗਾ ਬੁੱਧੀਪੁਰਾ ਚੌਕ ਤੋਂ ਕਾਫਲਾ ਅਜਨਾਲੇ ਵੱਲੋਂ ਰਵਾਨਾ ਹੋਣਾ। ਇਹ ਸਾਡੀ ਵੱਡੀ ਕਿਸ਼ਤ ਹੈ। ਇਸ ਤੋਂ ਬਾਅਦ ਅਸੀਂ ਦੂਸਰੇ ਦਿਨਾਂ ਦੇ ਵਿੱਚ ਜਿਹੜੀ ਜ਼ਮੀਨ ਪਈ ਹੈ ਜਾਂ ਬਾਹ ਬੀਜਣ ਵਾਲੀਆਂ ਜ਼ਮੀਨਾਂ ਪਾਉਣ ਵਾਲੀਆਂ, ਇਹ ਵੀ ਕਿਸ਼ਤਾਂ ਅਸੀਂ ਭੇਜਾਂਗੇ, ਕਿਉਂਕਿ ਝੋਨੇ ਦਾ ਸੀਜ਼ਨ ਸ਼ੁਰੂ ਹੋ ਜਾਣਾ ਹੁਣ ਇੱਧਰ। ਅਸੀਂ ਅੱਜ ਇਹ ਕਾਫਲੇ ਨੂੰ ਹੁਣ ਮਾਰਚ ਕਰ ਰਹੇ ਹਾਂ, ਜਿਹਦੀ ਅਗਵਾਈ ਅਮਰੀਕ ਸਿੰਘ ਗੰਡੂਆ ਤੇ ਜਗਤਾਰ ਸਿੰਘ ਕਾਲਾ ਝੱਟ ਦਰਬਾਰ ਸਿੰਘ ਸਾਜਨਾ ਹੋਰਾਂ ਨੇ ਕਰਨੀ ਹੈ ਤੇ ਅੰਮ੍ਰਿਤਸਰ ਦੇ ਵਿੱਚ ਜਾ ਕੇ ਜਿਹੜਾ ਦੇ ਮੱਠੀ ਤੇ ਆਉਣਾ ਹੈ, ਉਧਰ ਸਾਡਾ ਟੀਮ ਦਾ ਸੰਪਰਕ ਹੈ। ਇਹ ਤਕਰੀਬਨ ਅੱਧੇ ਘੰਟੇ, ਪੌਣੇ 10:15 ਹੋ ਗਏ ਹੋਣੇ ਆ, 10:30, ਤੇ ਅਸੀਂ ਇਹ ਕਾਫਲਾ ਤੋਂ ਮਾਰਚ ਕਰਨਾ।